ਇਸ ਤੋਂ ਪਹਿਲਾਂ ਜੀ ਮੇਰਾ ਇੰਮੀਗ੍ਰੇਸ਼ਨ ਦਾ ਤੇ ਏਅਰ ਟਿਕਟਿੰਗ ਦਾ ਕੰਮ ਸੀਗਾ ਕੋਟਕਪੂਰੇ।
ਤੁਸੀਂ ਬਾਈ ਕਦੋਂ ਕੰਮ ਕੀਤਾ ਸ਼ੁਰੂ ਇਹ?
ਸਾਨੂੰ ਅੱਜ 10 ਤੋਂ 11 ਦਿਨ ਹੋ ਗਏ ਆ ਜੀ। ਠੰਡੀ ਸ਼ਰਦਾਈ ਜੀ ਡਰਾਈ ਫਰੂਟ ਦਾ ਮਿਲਕ ਆ, ਉਹਨਾਂ ਨੂੰ ਪੀਸ ਕੇ ਉਦੋਂ ਬਾਅਦ ਕੱਪੜ ਛਾਣ ਕਰਕੇ ਬਣਦਾ ਹੈ। ਇਸ ਵਿੱਚ ਬਦਾਮ, ਖਸਖਸ, ਮਗਜ, ਕਾਲੀ ਮਿਰਚ, ਇਲਾਇਚੀ ਤੇ ਗੁਲਾਬ ਦੇ ਫੁੱਲ ਪੈਂਦੇ ਆ।
ਆਪਾਂ ਜਿੱਥੇ ਮਰਜ਼ੀ ਦੇਖ ਲਈਏ, ਹਰ ਥਾਂ ਤੇ ਨਿਹੰਗ ਸਿੰਘ ਬੈਠੇ ਆ ਆਪਣਾ ਲਾ ਕੇ ਅੱਡਾ ਤੇ ਉੱਥੇ ਸ਼ਰਦਾਈ ਵਰਤਾ ਰਹੇ ਆ। ਇਹਦਾ ਕਾਰਨ ਕੀ, ਇੱਕੋ ਦਮ ਹੁਣ ਕਿਉਂ ਜ਼ਿਆਦਾ ਚੱਲ?
ਇਹਦਾ ਇੱਕਦਮ ਇਹ ਕਾਰਨ ਆ ਜੀ ਵੀ ਕਿਸੇ ਕੋਲ ਰੁਜ਼ਗਾਰ ਨਹੀਂ ਗਾ, ਉਹਨਾਂ ਨੂੰ ਰੁਜ਼ਗਾਰ ਦਾ ਸਾਧਨ ਦੱਸਿਆ ਤਾਂ ਉਹ ਚਾਰੇ ਬੰਨੇ ਬੈਠ ਗਏ ਨੇ ਅਤੇ ਲੋਕਾਂ ਨੂੰ ਚੰਗੀ ਚੀਜ਼ ਪਿਆ ਰਹੇ ਨੇ। ਜਿਵੇਂ ਭਾਈ ਬਚਿੱਤਰ ਸਿੰਘ ਜੀ ਸੀਗੇ, ਉਹਨਾਂ ਨੂੰ ਗੁਰੂ ਮਹਾਰਾਜ ਨੇ ਆਪ ਬਾਟਾ ਤਿਆਰ ਕਰਕੇ ਪਿਆਇਆ ਸੀਗਾ ਜੀ ਤੇ ਨਾਗਣੀ ਦੇ ਕੇ ਉਹਨਾਂ ਨੂੰ ਹਾਥੀ ਦੇ ਨਾਲ ਲੜਨ ਤੋਰਿਆ ਸੀਗਾ।
ਲੋਕ ਆ ਕਿਹੜੇ ਹੁਣ ਕਿਹੜੇ ਡੱਬਾ ਬੰਦ ਕਿਹੜੇ ਭੋਜਨ ਹੈ ਉਹਨੂੰ ਤਿਆਗ ਰਹੇ ਆ ਤੇ ਕਿਹੜਾ ਹੁਣ ਆਪਣਾ ਪੁਰਾਣਾ ਰਵਾਇਤੀ ਚੀਜ਼ਾਂ ਉਹਦੇ ਤੇ ਵਾਪਸ ਆ ਰਹੇ ਆ ਹੁਣ।
ਤੁਸੀਂ ਫਿਰ ਇਹ ਕੰਮ ਕਿਉਂ ਚੁਣਿਆ?
ਇਹ ਕੰਮ ਮੇਰਾ ਡ੍ਰੀਮ ਸੀਗਾ ਵੀ ਇੱਕ ਫਰੈਂਚਾਈਜੀ ਸ਼ੁਰੂ ਕੀਤੀ ਜਾਵੇ। ਪਹਿਲਾਂ ਅਸੀਂ ਇੱਕ ਸੈਟਅਪ ਕੀਤਾ ਇਹ, ਇਸ ਤੋਂ ਬਾਅਦ ਅਸੀਂ ਲਗਭਗ 20 ਹੋਰ ਖੋਲ੍ਹਾਂਗੇ ਜੀ ਹੌਲੀ ਹੌਲੀ। ਮੇਰੇ ਦਾਦਾ ਜੀ ਵੀ ਜਥੇਦਾਰ ਸਾਧੂ ਸਿੰਘ ਨੇ ਇੱਕ ਫਰੀਦਕੋਟ ਤੇ ਮੁਕਤਸਰ ਤੋਂ ਜਥੇਦਾਰ ਸੀ, ਬਾਬਾ ਚੇਤ ਸਿੰਘ ਤੋਂ ਉਹਨਾਂ ਨੇ ਅੰਮ੍ਰਿਤ ਛਕਿਆ। ਇਲਾਕੇ 'ਚ ਸਾਰੇ ਹੀ ਉਹਨਾਂ ਨੂੰ ਜਾਣਦੇ ਆ ਜੀ ਤੇ ਉਹਨਾਂ ਤੋਂ ਹੀ ਮੈਂ ਸਿੱਖਿਆ ਸੀਗਾ, ਉਹਨਾਂ ਦੇ ਨਾਲ ਅਸੀਂ ਰਗੜਦੇ ਰਹੇ ਹਾਂ ਜੀ।
ਕਿਹੜਾ ਪ੍ਰੋਟੀਨ ਖਾਂਦੇ ਉਹ ਜਾਂ 2-3 ਹਜ਼ਾਰ ਨੂੰ ਕਿਲੋ ਆ, ਆਹ ਸਸਤਾ ਲੱਗਦਾ ਉਹਨਾਂ ਨੂੰ, ਤਾਂ ਕਰਕੇ ਉਹ ਆਹ ਵੀ ਹਰੇਕ ਚੀਜ਼ ਕਿਹੜੇ ਤੱਤ ਪੂਰੇ ਕਰਦਾ ਉਹਨਾਂ ਦੇ, ਉਹ ਵੀ ਤੱਤ ਪੂਰੇ ਕਰਦਾ, ਉਹ ਜ਼ਿਆਦਾਤਰ ਇਹਦੇ ਵੱਲ ਹੀ ਆ ਰਹੇ ਹੁਣ ਨਵੇਂ ਮੁੰਡੇ ਕਿਹੜੇ।
ਜੇ ਇਕੱਲੇ ਕਈ ਘਰੇ ਇਕੱਲੇ ਮੁੰਡੇ ਘਰੇ ਰਗੜ ਕੇ ਪੀ ਜਾਂਦੇ ਆ ਡੇਲੀ ਬੇਸ ਜੀ, ਉਹਦੇ ਨਾਲ ਬਿਮਾਰੀਆਂ ਵੀ ਲੱਗਦੀਆਂ ਜੀ।
ਜ਼ਿਆਦਾ ਪੀਣ?
ਹਾਂ, ਜ਼ਿਆਦਾ ਪੀਣ ਦੇ ਨਾਲ ਬਿਮਾਰੀਆਂ ਵੀ ਆਉਂਦੀਆਂ ਜੀ। ਕਿਉਂ ਇਹ ਗਰਮੈਸ਼ ਵੀ ਹੋ ਜਾਂਦੀ ਹੈ, ਕਿਉਂ ਉਹ ਭਿਉਂ ਕੇ ਨਹੀਂ ਰੱਖਦੇ, ਉਹ ਸਿੱਧੇ ਡਰਾਈ ਫਰੂਟ ਰਗੜ ਕੇ ਪੀਣਗੇ ਤਾਂ ਉਹਨਾਂ ਨੂੰ ਜਿਵੇਂ ਬਵਾਸੀਰ ਦੀ ਸ਼ਿਕਾਇਤ ਆ, ਮੂੰਹ ਪੱਕਣ ਦੀ ਸ਼ਿਕਾਇਤ ਆ, ਉਹ ਵੀ ਆਉਂਦੀਆਂ ਜੀ।
LOK AWAZ TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੀ ਜੇਕਰ ਜਿੱਦੇ ਪਾਸੇ ਮਰਜ਼ੀ ਦੇਖੀਏ, ਇੱਕ ਚੀਜ਼ ਨਜ਼ਰ ਆ ਰਹੀ ਅੱਜ ਕੱਲ੍ਹ, ਉਹ ਹੈ ਠੰਡੀ ਸ਼ਰਦਾਈ। ਸਰਬਲੋਹ ਦੇ ਬਾਟੇ ਵਿੱਚ ਪਾ ਕੇ ਵਰਤਾਈਆਂ ਜਾ ਰਹੀਆਂ ਨੇ ਸ਼ਰਦਾਈਆਂ। ਇਹ ਜਿਹੜਾ ਪੀਣ ਵਾਲੀ ਇੱਕ ਚੀਜ਼ ਹੈ, ਉਹਦਾ ਕਿਹਾ ਜਾ ਰਿਹਾ ਕਿ ਇਹਦੇ ਵਿੱਚ ਤਾਕਤ ਬਹੁਤ ਹੈ ਤੇ ਅੱਜ ਕੱਲ੍ਹ ਇੰਨੀ ਜ਼ਿਆਦਾ ਹੋ ਗਈ, ਉਹਦਾ ਕਾਰਨ ਕੀ ਹੈ? ਤੇ ਇੱਕ ਤੁਹਾਨੂੰ ਗੱਲਬਾਤ ਕਰਵਾਉਂਦੇ ਆ ਨੌਜਵਾਨਾਂ ਦੇ ਨਾਲ ਜਿਨ੍ਹਾਂ ਨੇ ਸ਼ਰਦਾਈ ਦਾ ਕੰਮ ਸ਼ੁਰੂ ਕੀਤਾ, ਕਿਉਂ ਕੀਤਾ, ਕੀ ਸਾਰਾ ਕੁਝ ਹੈ, ਸਾਰੀ ਗੱਲਬਾਤ ਕਰਾਂਗੇ, ਕੀ ਇਹਦੇ ਫਾਇਦੇ ਨੁਕਸਾਨ ਆ, ਹੋਰ ਵੀ ਗੱਲਾਂ ਬਾਤਾਂ ਕਰਦੇ ਆ। ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਬਾਈ?
ਹਾਂਜੀ ਵੀ ਵਧੀਆ ਜੀ।
ਬਾਈ ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਹੈ ਸ਼ਰਦਾਈ ਦੀ। ਠੰਡੀ ਸ਼ਰਦਾਈ ਕੀ ਚੀਜ਼ ਹੈ ਇਹ?
ਠੰਡੀ ਸ਼ਰਦਾਈ ਜੀ ਡਰਾਈ ਫਰੂਟ ਦਾ ਮਿਲਕ ਆ, ਉਹਨਾਂ ਨੂੰ ਪੀਸ ਕੇ ਉਦੋਂ ਬਾਅਦ ਕੱਪੜ ਛਾਣ ਕਰਕੇ ਬਣਦਾ ਹੈ। ਇਸ ਵਿੱਚ ਬਦਾਮ, ਖਸਖਸ, ਮਗਜ, ਕਾਲੀ ਮਿਰਚ, ਇਲਾਇਚੀ ਤੇ ਗੁਲਾਬ ਦੇ ਫੁੱਲ ਪੈਂਦੇ ਆ ਇਹਦੇ।
ਗੁਲਾਬ ਦੇ।
ਹਾਂਜੀ।
ਠੀਕ ਹੈ। ਇਹਦੇ ਫਾਇਦੇ ਕੀ ਆ ਬਈ, ਕਿਉਂ ਲੋਕ ਪੀਣ ਇਹਨੂੰ?
ਇਹਦੇ ਫਾਇਦੇ ਹੈਗੇ ਜੀ, ਇੱਕ ਤਾਂ ਜੀ ਜਿਹੜੇ ਆਪਣਾ ਲੀਵਰ 'ਚ ਗਰਮੀ ਹੁੰਦੀ ਆ ਉਹ ਦੂਰ ਹੁੰਦੀ ਆ ਜੀ, ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਆ, ਦਿਮਾਗ ਤੇਜ਼ ਹੁੰਦਾ ਜੀ।
ਦਿਮਾਗ ਤੇ?
ਹਾਂਜੀ।
ਵੈਸੇ ਤਾਕਤ ਵੀ ਆਉਂਦੀ ਸੀ?
ਹਾਂ, ਤਾਕਤ ਵੀ ਆਉਂਦੀ ਆ ਜੀ। ਜੋ ਜਿਮ ਵਾਲੇ ਪ੍ਰੋਟੀਨ ਪੀਂਦੇ ਆ, ਉਹਦੇ ਨਾਲੋਂ ਇਹ ਕਿਤੇ ਚੰਗੀ ਚੀਜ਼ ਆ ਜੀ।
ਅੱਛਾ, ਉਹਦੇ ਨਾਲੋਂ ਕਿਤੇ ਚੰਗੀ ਚੀਜ਼ ਹੈ।
ਹਾਂਜੀ, ਚੰਗੀ ਚੀਜ਼ ਆ ਜੀ।
ਹਾਂ, ਅੱਛਾ, ਅੱਜ ਕੱਲ੍ਹ ਬਾਈ ਆਪਾਂ ਗੱਲ ਕਰੀਏ, ਆਪਾਂ ਜਿੱਥੇ ਮਰਜ਼ੀ ਦੇਖ ਲਈਏ, ਹਰ ਥਾਂ ਤੇ ਨਿਹੰਗ ਸਿੰਘ ਬੈਠੇ ਆ ਆਪਣਾ ਲਾ ਕੇ ਅੱਡਾ ਤੇ ਉੱਥੇ ਸ਼ਰਦਾਈ ਵਰਤਾ ਰਹੇ ਆ। ਇਹਦਾ ਕਾਰਨ ਕੀ, ਇੱਕੋ ਦਮ ਹੁਣ ਕਿਉਂ ਜ਼ਿਆਦਾ ਚੱਲ ਪਈ?
ਇਹਦਾ ਇੱਕਦਮ ਇਹ ਕਾਰਨ ਆ ਜੀ ਵੀ ਕਿਸੇ ਕੋਲ ਰੁਜ਼ਗਾਰ ਨਹੀਂ ਗਾ, ਉਹਨਾਂ ਨੂੰ ਰੁਜ਼ਗਾਰ ਦਾ ਸਾਧਨ ਦਿਸਿਆ ਤਾਂ ਉਹ ਚਾਰੇ ਬੰਨੇ ਬੈਠ ਗਏ ਨੇ ਅਤੇ ਲੋਕਾਂ ਨੂੰ ਚੰਗੀ ਚੀਜ਼ ਪਿਆ ਰਹੇ ਨੇ। ਹਾਂਜੀ।
ਮਤਲਬ ਇਹਦੇ ਨਾਲ ਰੁਜ਼ਗਾਰ ਦਾ ਵੀ ਕਿਤੇ ਨਾ ਕਿਤੇ ਵੱਧ ਫੁੱਲ ਰਿਹਾ ਰੁਜ਼ਗਾਰ।
ਹਾਂਜੀ, ਉਹਨਾਂ ਦਾ ਰੁਜ਼ਗਾਰ ਜੁੜਿਆ ਹੋਇਆ ਜੀ ਇਹ ਚੀਜ਼ ਦੇ ਨਾਲ, ਤਾਂ ਕਰਕੇ ਉਹ ਹਰੇਕ ਕੋਨੇ 'ਚ ਬੈਠੇ ਆ ਵੀ ਉਹਨਾਂ ਨੂੰ ਰੁਜ਼ਗਾਰ ਦੀ ਭਾਲ ਸੀ, ਉਹਨਾਂ ਨੂੰ ਰੁਜ਼ਗਾਰ ਮਿਲ ਗਿਆ ਅੱਜ। ਜੋ ਪੰਜਾਬ ਦੇ ਵਿੱਚ ਬਦਲਾਅ ਦਿਸ ਰਿਹਾ, ਕੋਲਡ ਡਰਿੰਕ ਛੱਡ ਕੇ ਲੋਕ ਸ਼ਰਦਾਈ ਪੀ ਰਹੇ ਆ, ਤਾਂ ਉਹਨਾਂ ਨੂੰ ਲੱਗਦਾ ਵੀ ਅਸੀਂ ਬੈਠ ਕੇ ਚਾਰ ਪੈਸੇ ਕਮਾ ਸਕਦੇ ਹਾਂ। ਹਾਂਜੀ।
ਤੁਸੀਂ ਬਾਈ ਕਦੋਂ ਕੰਮ ਕੀਤਾ ਸ਼ੁਰੂ ਇਹ?
ਸਾਨੂੰ ਅੱਜ 10 ਤੋਂ 11 ਦਿਨ ਹੋ ਗਏ ਆ ਜੀ। ਨਾਲ ਅਸੀਂ ਜੂਸ ਦਾ ਕੰਮ ਸ਼ੁਰੂ ਕੀਤਾ, ਨਾਲ ਅਸੀਂ ਸ਼ਰਦਾਈ ਦਾ ਵੀ ਕੰਮ ਸ਼ੁਰੂ ਕਰ ਲਿਆ ਜੀ।
ਠੀਕ ਹੈ ਜੀ।
ਹਾਂਜੀ।
ਇਸ ਤੋਂ ਪਹਿਲਾਂ ਕੀ ਕੰਮ ਕਰਦੇ ਰਹੇ ਹੋ?
ਇਸ ਤੋਂ ਪਹਿਲਾਂ ਜੀ ਮੇਰਾ ਇੰਮੀਗ੍ਰੇਸ਼ਨ ਦਾ ਅਤੇ ਏਅਰ ਟਿਕਟਿੰਗ ਦਾ ਕੰਮ ਸੀਗਾ ਕੋਟਕਪੂਰੇ, ਉੱਥੋਂ 4 ਸਾਲ ਅਸੀਂ ਚਲਾਇਆ। ਹੁਣ ਉਹ ਇੱਕਦਮ ਹੀ ਕੰਮ ਜਿਹੜਾ ਘੱਟ ਗਿਆ ਗਾ, ਤਾਂ ਅਸੀਂ ਦੇਖਿਆ ਵੀ ਹੁਣ ਬਦਲ ਕੇ ਕੀ ਕੰਮ ਕੀਤਾ ਜਾਵੇ, ਤਾਂ ਅਸੀਂ ਇਹ ਕੰਮ ਚੁਣ ਲਿਆ ਜੀ। ਤਾਂ ਹਾਂਜੀ, ਸਾਡਾ ਇੰਮੀਗ੍ਰੇਸ਼ਨ ਦਾ ਕੰਮ ਸੀਗਾ ਜੀ।
ਅੱਛਾ, ਪਹਿਲਾਂ ਇੰਮੀਗ੍ਰੇਸ਼ਨ ਦਾ ਕੰਮ ਸੀਗਾ। ਉਹ ਹੁਣ ਬੰਦ ਹੋ ਗਿਆ ਤੇ ਤੁਸੀਂ ਫਿਰ ਇਹ ਕੰਮ ਕਿਉਂ ਚੁਣਿਆ ਬਈ, ਇਹੀ ਕੰਮ?
ਇਹ ਕੰਮ ਮੇਰਾ ਡਰੀਮ ਸੀਗਾ ਵੀ ਇੱਕ ਫਰੈਂਚਾਈਜੀ ਸ਼ੁਰੂ ਕੀਤੀ ਜਾਵੇ। ਪਹਿਲਾਂ ਅਸੀਂ ਇੱਕ ਸੈਟਅਪ ਕੀਤਾ ਇਹ, ਇਸ ਤੋਂ ਬਾਅਦ ਅਸੀਂ ਲਗਭਗ 20 ਹੋਰ ਖੋਲ੍ਹਾਂਗੇ ਜੀ ਹੌਲੀ ਹੌਲੀ, ਤਾਂ ਕਰਕੇ ਅਸੀਂ ਇਹ ਚੁਣਿਆ ਕੰਮ।
ਮਤਲਬ ਵੱਡੀ ਪਲੈਨਿੰਗ ਆ ਬਿਜ਼ਨਸ ਦੇ ਵਾਂਗੂ ਫਰੈਂਚਾਈਜ਼ੀ ਵਾਲਾ।
ਹਾਂਜੀ, ਵੱਡੀ ਪਲੈਨਿੰਗ ਆ ਜੀ ਸਾਡੀ, ਇੱਕ ਇਹ ਸ਼ਹਿਰ ਤੋਂ ਸ਼ੁਰੂ ਕਰਕੇ ਹੋਰ ਸ਼ਹਿਰਾਂ 'ਚ, ਤਹਿਸੀਲਾਂ 'ਚ, ਸਭ ਬਲਾਕਾਂ 'ਚ ਖੋਲ੍ਹਾਂਗੇ ਜੀ।
ਨਾਮ ਕੀ ਰੱਖਿਆ ਬਾਈ ਤੁਸੀਂ?
ਇਹਦਾ ਪੰਜਾਬ ਜੂਸ ਬਾਰ ਨਾਂ ਰੱਖਿਆ ਜੀ।
ਠੀਕ ਹੈ।
ਹਾਂਜੀ।
ਇਹ ਸਾਰੇ ਪੰਜਾਬ 'ਚ ਲੈ ਕੇ ਜਾਣਾ ਇਹਨੂੰ?
ਹਾਂਜੀ, ਅਸੀਂ ਸਾਰੇ ਪੰਜਾਬ 'ਚ ਲੈ ਕੇ ਜਾਣਾ ਜੀ।
ਇੰਮੀਗ੍ਰੇਸ਼ਨ ਦੇ ਕੰਮ ਦੀ ਗੱਲ ਕਰੀਏ ਬਾਈ, ਉਹ ਕੰਮ ਕਿਵੇਂ ਘਟ ਗਿਆ ਸੀਗਾ ਤਾਂ ਬੰਦ ਕਰਨਾ ਪਿਆ?
ਹਾਂਜੀ, ਉਹਦਾ ਕੰਪੀਟੀਸ਼ਨ ਇੱਕਦਮ ਵੱਧ ਗਿਆ ਸੀਗਾ, ਥਾਂ ਥਾਂ ਜਗ੍ਹਾ ਜਗ੍ਹਾ ਹਰੇਕ ਏਜੰਟ ਬਣ ਕੇ ਬੈਠ ਗਿਆ ਜੀ, ਤਾਂ ਕਰਕੇ ਉਹ ਜਿਹੜਾ ਕੰਪੀਟੀਸ਼ਨ ਦੇ ਕਾਰਨ ਕੰਮ ਘੱਟ ਗਿਆ ਜੀ। ਅਤੇ ਹੁਣ ਲੋਕ ਬਾਹਰ ਵੀ ਨਹੀਂ ਜਾ ਰਹੇ, ਕਿਉਂ ਬਾਹਰ ਕੈਨੇਡਾ 'ਚ ਵੀ ਕੰਮ ਘੱਟ ਗਿਆ, ਆਸਟ੍ਰੇਲੀਆ ਦੇ ਵਿੱਚ ਵੀ ਕੰਮ ਨਹੀਂ ਮਿਲ ਰਿਹਾ, ਤਾਂ ਕਰਕੇ ਹੁਣ ਲੋਕ ਵਾਪਸ ਪੰਜਾਬ ਨੂੰ ਆ ਰਹੇ ਆ ਜੀ।
ਵਾਪਸ ਆ ਰਹੇ।
ਹਾਂਜੀ।
ਹਾਂ, ਹੁਣ ਕੰਪੀਟੀਸ਼ਨ ਇਹਦੇ ਵਿੱਚ ਵੀ ਵਧ ਜਾਣਾ, ਇਹ ਵੀ ਬਹੁਤ ਕਰੀ ਜਾਂਦੇ ਆ।
ਨਹੀਂ ਚਲੋ, ਅਸੀਂ ਹੋਰ ਲਾਈਨ ਲੈ ਕੇ ਚੱਲੇ ਹਾਂ ਜੀ। ਅਸੀਂ ਇਕੱਲੀ ਸ਼ਰਦਾਈ ਨਹੀਂ ਲੈ ਕੇ ਚੱਲੇ, ਅਸੀਂ ਜਿਵੇਂ ਮੈਂਗੋ ਸ਼ੇਕ, ਬਨਾਨਾ ਸ਼ੇਕ, ਕਈ ਤਰ੍ਹਾਂ ਦੇ ਜੂਸ ਅਸੀਂ ਜਿਹੜੇ ਫਰੈਸ਼ ਫਰੂਟ ਤੋਂ ਤਿਆਰ ਹੋਣਗੇ ਉਹਨਾਂ ਨੂੰ ਨਾਲ ਲੈ ਕੇ ਚੱਲੇ ਹਾਂ ਜੀ। ਅਸੀਂ ਉਹ ਸਮੇਂ ਦੇ ਮੌਸਮ ਦੇ ਬਦਲਾਅ ਨਾਲ ਅਸੀਂ ਚੰਗੀ ਚੀਜ਼ ਲੋਕਾਂ ਨੂੰ ਪਿਆਵਾਂਗੇ ਜੀ, ਇੱਕ ਵੱਡੀ ਸੋਚ ਦੇ ਨਾਲ ਚੱਲੇ ਹਾਂ।
ਠੀਕ ਹੈ। ਨਾਲ ਨਾਲ ਬਾਈ ਮੈਂ ਕਹਿੰਦਾ ਆਪਾਂ ਬਣਾ ਕੇ ਵੀ ਦਿਖਾ ਦਈਏ ਸ਼ੁਰੂ ਵੀ ਕਿ ਸਫਾਈ ਸਫੂਈ ਕੀ ਕੁਝ ਇਹਦੇ ਵਿੱਚ ਪੈਂਦਾ ਸਾਰਾ ਕੁਝ।
ਹਾਂਜੀ। ਹਾਂਜੀ, ਉਹ ਅਸੀਂ ਤੁਹਾਨੂੰ ਨਾਲ ਨਾਲ ਬਣਾ ਕੇ ਦਿਖਾ ਦਿੰਦੇ ਹਾਂ ਜੀ।
ਜੀ, ਚਲੋ ਸ਼ੁਰੂ ਕਰੋ ਬਾਈ ਬਣਾਓ।
ਹਾਂਜੀ। ਅਸੀਂ ਪਹਿਲਾਂ ਤਾਂ ਜੀ ਆਹ ਮਗਜ਼ ਤੇ ਜਿਹੜੀ ਖਸਖਸ ਆ, ਅਸੀਂ ਇਹ ਪਹਿਲਾਂ ਭਿਉਂ ਕੇ ਰੱਖਦੇ ਹਾਂ ਜੀ ਇੱਕ ਦਿਨ ਪਹਿਲਾਂ, ਕਿਉਂਕਿ ਜਿਹੜਾ ਇਹਦਾ ਨਾ ਭਿਉਂਵਾਂਗੇ ਤਾਂ ਇਹ ਫਿਰ ਠੰਡੀ ਬਣਦੀ ਆ। ਕਈ ਬੰਦੇ ਕੀ ਆ ਨਾਲ ਦੀ ਨਾਲ ਉਹ ਪਾ ਰਹੇ ਆ, ਉਹ ਬਹੁਤ ਜ਼ਿਆਦਾ ਗਰਮ ਆ। ਜਿੰਨਾ ਚਿਰ ਆਪਾਂ ਇਹਨੂੰ ਭਿਉਂਦੇ ਨਹੀਂ, ਉਨਾ ਚਿਰ ਇਹਦਾ ਜਿਹੜੀ ਤਸੀਰ ਆ ਠੰਡੀ ਨਹੀਂ ਹੁੰਦੀ, ਬਦਾਮ ਅਤੇ ਖਸਖਸ ਅਤੇ ਮਗਜ਼ ਦੀ। ਹਾਂਜੀ।
ਠੀਕ ਹੈ, ਇਹ ਹੈ। ਇਹਨੂੰ ਬਾਈ ਮੈਂ ਕਹਿੰਦਾ ਬਣਾ ਕੇ ਦਿਖਾਓ ਫਿਰ।
ਹਾਂਜੀ ਬਾਈ ਜੀ, ਅਸੀਂ ਨਾ ਇਹ ਭਿਉਂ ਕੇ ਰੱਖਿਆ ਹੋਇਆ ਖਸਖਸ, ਮਗਜ਼ ਅਤੇ ਬਦਾਮ ਜੀ। ਇਹ ਅਸੀਂ 12 ਘੰਟੇ ਪਹਿਲਾਂ ਭਿਉਂ ਕੇ ਰੱਖਦੇ ਹਾਂ ਅਤੇ ਇਹਨੂੰ ਅਸੀਂ ਹੁਣ ਪੁਣ ਕੇ ਉਦੋਂ ਬਾਅਦ ਤਿਆਰ ਸਟਾਰਟ ਕਰਦੇ ਹਾਂ ਜੀ।
ਠੀਕ ਹੈ। ਆ ਪੁਣ ਤੇ
ਹਾਂਜੀ।
ਇਹ ਖਸਖਸ ਤੇ ਮਗਜ ਆ ਗਏ ਜੀ।
ਖਸਖਸ ਤੇ ਮਗਜ।
ਹਾਂਜੀ।
ਇਹਨਾਂ ਦਾ ਕੀ ਫਾਇਦਾ ਬਾਈ, ਇਹਨਾਂ ਦੋਵਾਂ ਚੀਜ਼ਾਂ ਦਾ?
ਜਿਹੜੀ ਖਸਖਸ ਆ ਜੀ, ਇਹ ਜਿਨ੍ਹਾਂ ਨੂੰ ਖਾਂਸੀ ਜ਼ੁਕਾਮ ਹੈਗਾ ਜੀ, ਉਹਨਾਂ ਵਾਸਤੇ ਚੰਗੀ ਆ ਜੀ। ਕਿਉਂ ਇਹ ਖੁਸ਼ਕ ਹੁੰਦੀ ਆ ਤੇ ਅੰਦਰੋਂ ਆ ਜਿਹੜਾ ਜਿਵੇਂ ਖਾਂਸੀ ਆ ਜੀ, ਉਹਨੂੰ ਘੱਟ ਕਰਦੀ ਹੈ ਜੀ।
ਉਹਨੂੰ ਘੱਟ।
ਹਾਂਜੀ।
ਠੀਕ ਹੈ ਜੀ। ਹੁਣ ਰਗੜਾ ਲਾ ਰਹੇ ਹੋ ਬਾਈ?
ਹਾਂਜੀ, ਰਗੜਾ ਲਾ ਰਹੇ ਹਾਂ ਜੀ।
ਆ ਘੋਟਾ ਕਾਹਦਾ ਬਣਿਆ ਹੋਇਆ?
ਇਹ ਨਿੰਮ ਦਾ ਘੋਟਾ ਜੀ, ਇਹਨੂੰ ਸਲੋਤਰ ਆਂਹਦੇ ਆ ਨਿਹੰਗ ਸਿੰਘ ਦੀ ਬੋਲੀ 'ਚ ਜੀ। ਹਾਂਜੀ, ਮੇਰੇ ਦਾਦਾ ਜੀ ਵੀ ਜਥੇਦਾਰ ਸਾਧੂ ਸਿੰਘ ਨਿਹੰਗ ਇੱਕ ਫਰੀਦਕੋਟ ਤੇ ਮੁਕਤਸਰ ਤੋਂ ਜਥੇਦਾਰ ਸੀ, ਬਾਬਾ ਚੇਤ ਸਿੰਘ ਤੋਂ ਉਹਨਾਂ ਨੇ ਅੰਮ੍ਰਿਤ ਛਕਿਆ ਜੀ। ਇਲਾਕੇ 'ਚ ਸਾਰੇ ਹੀ ਉਹਨਾਂ ਨੂੰ ਜਾਣਦੇ ਆ ਜੀ ਤੇ ਉਹਨਾਂ ਤੋਂ ਹੀ ਮੈਂ ਸਿੱਖਿਆ ਸੀਗਾ, ਉਹਨਾਂ ਦੇ ਨਾਲ ਅਸੀਂ ਰਗੜਦੇ ਰਹੇ ਹਾਂ ਜੀ।
ਠੀਕ ਹੈ।
ਹਾਂਜੀ।
ਤੁਸੀਂ ਬਣਾਓ ਬਾਈ। ਬਾਈ, ਤੁਸੀਂ ਨਾਲ ਹੁੰਦੇ ਹੋ ਬਾਈ ਦੇ?
ਹਾਂਜੀ ਬਾਈ।
ਹਾਂ, ਕਿਵੇਂ ਲੋਕਾਂ ਦੇ ਵਿੱਚ ਕੀ ਗੱਲ ਆ ਵੀ ਲੋਕ ਪੀ ਰਹੇ ਆ, ਇਹ ਪਸੰਦ ਕਰ ਰਹੇ ਆ ਚੀਜ਼ ਨੂੰ?
ਹਾਂਜੀ, ਲੋਕ ਆ ਕਿਹੜੇ ਹੁਣ ਕਿਹੜੇ ਡੱਬਾ ਬੰਦ ਕਿਹੜੇ ਭੋਜਨ ਆ, ਉਹਨੂੰ ਤਿਆਗ ਰਹੇ ਆ ਤੇ ਕਿਹੜਾ ਹੁਣ ਆਪਣਾ ਪੁਰਾਣਾ ਰਵਾਇਤੀ ਚੀਜ਼ਾਂ ਉਹਦੇ ਤੇ ਵਾਪਸ ਆ ਰਹੇ ਆ ਹੁਣ ਹੌਲੀ ਹੌਲੀ।
ਵਾਪਸ ਆ ਰਹੇ ਆ।
ਹਾਂਜੀ।
ਲੋਕ ਦੱਸਦੇ ਵੀ ਹੋਣਗੇ ਤੁਹਾਨੂੰ, ਮਤਲਬ ਵੀ ਇਹਦਾ ਲੋਕਾਂ ਨੂੰ ਸਵਾਦ ਵਗੈਰਾ ਪਸੰਦ ਆਉਂਦਾ ਇਹਦਾ?
ਅਸੀਂ ਲੋਕਾਂ ਤੋਂ ਇੱਕ ਦੋ ਪਿਆਉਣੇ ਆ, ਉਹਨਾਂ ਤੋਂ ਰਿਵਿਊ ਲੈਂਦੇ ਹਾਂ ਉਹਨਾਂ ਤੋਂ ਕਿ ਕਿਵੇਂ ਬਣੀ ਹੈ ਚੀਜ਼। ਉਹ ਸਾਰੇ ਲਗਭਗ ਤਾਂ ਪੋਜ਼ੀਟਿਵ ਹੀ ਦੇ ਰਹੇ ਆ। ਕੋਈ ਇੱਕ ਅੱਧਾ ਬੰਦਾ ਹੁੰਦਾ ਜਿਹਨੂੰ ਨਹੀਂ ਚੀਜ਼ ਪਸੰਦ ਆਉਂਦੀ, ਬਾਕੀ ਲਗਭਗ 100 ਦੇ ਵਿੱਚੋਂ 99 ਬੰਦੇ ਤਾਂ ਪੋਜ਼ੀਟਿਵ ਰਿਵਿਊ ਦੇ ਰਹੇ ਆ।
ਜਿਵੇਂ ਤਾਕਤ ਵਗੈਰਾ ਦੀ ਗੱਲ ਕੀਤੀ ਆਪਾਂ, ਕੋਈ ਜਿਮ ਸ਼ਿਮ ਵਾਲੇ ਮੁੰਡੇ ਵੀ ਆਉਂਦੇ ਆ ਪੀਣ?
ਹਾਂ ਵੀ, ਜਿਮ ਵਾਲੇ ਮੁੰਡੇ ਆਉਂਦੇ ਆ ਆਪਣੇ ਕੋਲੇ।
ਆਉਂਦੇ ਆ?
ਹਾਂਜੀ, ਕਾਫੀ ਆਉਂਦੇ ਆ।
ਹਾਂ, ਉਹਨਾਂ ਨੂੰ ਅਸਰ ਲੱਗਦਾ ਹੋਊ ਇਹ ਚੀਜ਼ ਦਾ ਪੀ ਕੇ?
ਉਹ ਕਹਿੰਦੇ ਕਿ ਅਸੀਂ ਕਿਵੇਂ ਆ ਹਜੇ ਸਸਤਾ, ਯਾਨੀ ਕਿ ਕਿਹੜਾ ਪ੍ਰੋਟੀਨ ਖਾਂਦੇ ਉਹ ਜਾਂ 2-3 ਹਜ਼ਾਰ ਨੂੰ ਕਿਲੋ ਆ, ਆਹ ਸਸਤਾ ਲੱਗਦਾ ਉਹਨਾਂ ਨੂੰ, ਤਾਂ ਕਰਕੇ ਉਹ ਆਹ ਵੀ ਹਰੇਕ ਚੀਜ਼ ਕਿਹੜੇ ਤੱਤ ਪੂਰੇ ਕਰਦਾ ਉਹਨਾਂ ਦੇ, ਉਹ ਵੀ ਤੱਤ ਪੂਰੇ ਕਰਦਾ। ਉਹ ਜ਼ਿਆਦਾਤਰ ਇਹਦੇ ਵੱਲ ਹੀ ਆ ਰਹੇ ਹੁਣ ਨਵੇਂ ਮੁੰਡੇ ਕਿਹੜੇ।
ਠੀਕ ਹੈ।
ਕਿਹੜੇ ਭਲਵਾਨੀ ਵਗੈਰਾ ਕਰਦੇ ਆ ਜਾਂ ਜਿੰਮ ਜੁਮ ਲਾਉਂਦੇ ਆ।
ਹਾਂ, ਆ ਬਾਈ ਬਦਾਮ ਪਾਤੇ ਵਿੱਚ?
ਹਾਂਜੀ ਬਾਈ ਜੀ, ਬਦਾਮ ਪਾਤੇ ਜੀ।
ਇਹਦੇ ਕਿੰਨਾ ਮਿੰਟ ਰਗੜੇ ਲੱਗਦੇ ਆ?
ਇਹ ਘੱਟੋ ਘੱਟ 35 ਤੋਂ 40 ਮਿੰਟ ਲੱਗ ਜਾਣੇ ਆ ਜੀ ਇਹਨੂੰ।
ਐਂ ਲੱਗਣੇ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਈ, ਇਹਦੇ ਵਿੱਚ ਆਪਾਂ ਨੂੰ ਹੋ ਗਏ 20-25 ਮਿੰਟ ਕਰਦੇ ਨੂੰ, ਕੀ ਕੁਝ ਪਤਾ ਇਹ ਸਾਰਾ ਕੁਝ?
ਇਹ 'ਚ ਬਾਈ ਜੀ ਆਪਾਂ ਪਹਿਲਾਂ ਤਾਂ ਤੁਹਾਨੂੰ ਖਸਖਸ ਸੀ, ਮਗਜ ਸੀ, ਬਦਾਮ ਭਿਉਂਤੇ ਹੋਏ ਸੀ, ਉਹ ਤਿੰਨੇ ਪਹਿਲਾਂ ਰਗੜੇ। ਉਸ ਤੋਂ ਬਾਅਦ ਆਪਾਂ ਕਾਲੀਆਂ ਮਿਰਚਾਂ, ਇਲਾਇਚੀਆਂ ਤੇ ਸੌਂਫ, ਫਿਰ ਗੁਲਾਬ ਦੇ ਫੁੱਲ ਆ ਜੀ।
ਗੁਲਾਬ ਦੇ ਫੁੱਲ।
ਹਾਂਜੀ, ਹੁਣ ਇਹ ਬਣ ਕੇ ਪੇਸਟ ਤਿਆਰ ਹੋ ਗਿਆ, 1-2 ਮਿੰਟ ਹੋਰ ਲੱਗਣਗੇ ਤੇ ਰੈਡੀ ਆ। ਉਸ ਤੋਂ ਬਾਅਦ ਆਪਾਂ ਮਲਮਲ ਦੇ ਕੱਪੜ ਛਾਣ ਕਰਾਂਗੇ ਜੀ।
ਕੱਪੜ ਛਾਣ ਕਰਾਂਗੇ।
ਹਾਂਜੀ।
ਇਹਦੇ ਬਾਰੇ ਆਪਾਂ ਗੱਲ ਕਰੀਏ, ਪੁਰਾਣਾ ਇਤਿਹਾਸ ਕੀ ਆ? ਮਤਲਬ ਇਹ ਹੁਣ ਤਾਂ ਚਲੋ ਆਪਾਂ ਦੇਖ ਰਹੇ ਹਾਂ, ਲੋਕਾਂ ਦੇ ਵਿੱਚ ਇਹ ਵੀ ਮਨ ਦੇ ਵਿੱਚ ਵੀ ਇਹ ਕਦੋਂ ਪੀਂਦੇ ਸੀ, ਕੀ ਸੀ, ਕਿਉਂ, ਕਿੱਥੋਂ ਸ਼ੁਰੂ ਹੋਇਆ ਕੰਮ ਇਹ?
ਇਹ ਜੀ ਜਿੱਦਾਂ ਮੈਂ ਸਰਚ ਕੀਤਾ ਗਾ ਵੀ ਜਿਹੜੇ ਪੁਰਾਣੇ ਮਹਾਰਾਜੇ ਆ ਜੀ, ਉਹ ਆਪਣੇ ਸਮਿਆਂ 'ਚ ਪੀਂਦੇ ਸੀਗੇ ਜੀ। ਉਸ ਤੋਂ ਬਾਅਦ ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਇਆ ਜੀ। ਤੇ ਜਿੱਦਾਂ ਹੀ ਆਪਣਾ ਬ੍ਰਿਟਿਸ਼ ਰਾਜ ਆਇਆ ਤਾਂ ਉਦੋਂ ਇਹ ਆਪਣੇ ਤੋਂ ਚੀਜ਼ਾਂ ਖੋਹ ਲਈਆਂ ਗਈਆਂ ਜੀ ਤੇ ਆਪਾਂ ਨੂੰ ਪੈਕਿੰਗ ਦੇ ਤੌਰ 'ਤੇ ਤਾਂ ਲਾਤਾ ਜੀ ਉਹਨਾਂ ਨੇ, ਪੈਕਟ ਵਰਤਣ ਲੱਗ ਗਏ ਆਪਾਂ ਸਾਰੇ ਫੂਡ ਦੇ। ਤੇ ਹੁਣ ਆਪਾਂ ਨੂੰ ਬਦਲਾਅ ਦਿਸਿਆ ਇਹ 'ਚ ਵੀ ਹੁਣ ਲੋਕੀ ਫੇਰ ਇੱਧਰਲੇ ਪਾਸੇ ਆ ਰਹੇ ਆ ਜੀ। ਹਾਂਜੀ।
ਹਾਂ, ਪੁਰਾਣੇ ਆਪਣੇ ਮਤਲਬ ਗੁਰੂ ਪੀਰ ਜਦੋਂ ਨਿਹੰਗ ਸਿੰਘ ਜਾਂ ਫੌਜਾਂ ਜਦੋਂ ਲੜਦੀਆਂ ਆਪਣੀਆਂ ਸਿੱਖ, ਉਦੋਂ ਵੀ ਪੀਂਦੇ ਰਹੇ ਆ?
ਹਾਂਜੀ, ਜਿਹੜੇ ਆਪਣੇ ਨਿਹੰਗ ਸਿੰਘ ਆ ਜੀ, ਉਹ ਵੀ ਪੀਂਦੇ ਰਹੇ ਆ। ਜਦੋਂ ਜੰਗਾਂ ਯੁੱਧਾਂ ਹੁੰਦੀਆਂ ਸੀਗੀਆਂ, ਤੇ ਜਿਵੇਂ ਭਾਈ ਬਚਿੱਤਰ ਸਿੰਘ ਜੀ ਸੀਗੇ, ਉਹਨਾਂ ਨੂੰ ਗੁਰੂ ਮਹਾਰਾਜ ਨੇ ਆਪ ਬਾਟਾ ਤਿਆਰ ਕਰਕੇ ਪਿਆਇਆ ਸੀਗਾ ਜੀ, ਤੇ ਨਾਗਣੀ ਦੇ ਕੇ ਉਹਨਾਂ ਨੂੰ ਹਾਥੀ ਦੇ ਨਾਲ ਲੜਨ ਤੋਰਿਆ ਸੀਗਾ। ਇਹਦੇ ਨਾਲ ਬਲ ਆਉਂਦਾ ਜੀ ਪੀ ਕੇ। ਇਹਦੇ ਵਿੱਚ ਆਪਾਂ ਤਾਂ ਇਹ ਤਾਂ ਇਕੱਲੀ ਸ਼ਰਦਾਈ ਆ, ਜਿਹੜੀ ਨਿਹੰਗ ਸਿੰਘ ਆ ਉਹ ਸੁੱਖ ਨਿਧਾਨ ਸੁੱਖਾ ਪਾਉਂਦੇ ਆ ਜੀ, ਤਾਂ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਤਾਕਤ ਆਉਂਦੀ ਆ ਜੀ। ਹਾਂਜੀ।
ਆ ਤੁਸੀਂ ਪਾਉਂਦੇ ਹੋ ਇਹ 'ਚ? ਲੋਕ ਕਹਿੰਦੇ ਵੀ ਉਹ ਨਸ਼ਾ ਵੀ ਹੈ, ਨਸ਼ਾ ਵੀ ਕਹਿੰਦੇ।
ਨਹੀਂ, ਅਸੀਂ ਉਹ ਨਹੀਂ ਪਾਉਂਦੇ, ਅਸੀਂ ਇਕੱਲੇ ਡਰਾਈ ਫਰੂਟ ਹੀ ਆ ਜੀ, ਅਸੀਂ ਉਹ ਨਹੀਂ ਕੰਮ ਕਰਦੇ ਜੀ। ਹਾਂਜੀ, ਉਹ ਜਿਹੜਾ ਕੋਈ ਅੰਮ੍ਰਿਤਧਾਰੀ ਆ, ਸਿੰਘ ਆ, ਨਿਹੰਗ ਸਿੰਘ ਜਥੇਬੰਦੀਆਂ, ਉਹ ਆਪਣੇ ਤੌਰ ਤੇ ਉੱਥੇ ਲਾਉਂਦੀਆਂ ਜੀ। ਤੇ ਉਹਨਾਂ ਨਾਲ ਬਹਿ ਕੇ ਅਸੀਂ ਜਿਹੜਾ ਬਾਪੂ ਦੇ ਨਾਲ ਰਹਿ ਕੇ ਅਸੀਂ ਸਿੱਖਿਆ ਗਾ, ਉਹ ਆ ਵੀ ਇਹ ਪੀ ਕੇ ਉਹ ਭਗਤੀ ਚ ਲੀਨ ਹੁੰਦੇ ਆ ਜੀ। ਠੀਕ ਆ, ਤਾਂ ਇਹ ਚੀਜ਼ ਆ। ਹਾਂਜੀ।
ਇਹ ਬਾਈ ਜੇ ਆਪਾਂ ਕੰਮ ਤੁਸੀਂ ਸ਼ੁਰੂ ਕਰ ਲਿਆ, ਮਤਲਬ ਇਹ ਗਲਾਸ ਦੇ ਹਿਸਾਬ ਨਾਲ ਵਿਕਦਾ ਕਿ ਕਿਵੇਂ ਹੈ?
ਇਹ ਅਸੀਂ ਗਲਾਸ ਦੇ ਹਿਸਾਬ ਨਾਲ ਵੇਚਦੇ ਹਾਂ ਜੀ। ਸਾਡਾ 30 ਰੁਪਏ ਤੋਂ ਗਲਾਸ ਸ਼ੁਰੂ ਹੁੰਦਾ ਤੇ 50 ਰੁਪਏ ਦਾ ਵੱਡਾ ਗਲਾਸ ਆ ਜੀ। 30 ਰੁਪਏ 'ਚ 350 ml ਤੇ 50 ਰੁਪਏ 'ਚ ਅੱਧਾ ਲੀਟਰ ਆ ਜੀ।
ਅੱਧਾ ਲੀਟਰ।
ਹਾਂਜੀ।
ਵੈਸੇ ਕਿੰਨਾ ਕੁ ਪੀਣਾ ਚਾਹੀਦਾ ਇੱਕ ਬੰਦੇ ਨੂੰ?
ਇੱਕ ਬੰਦੇ ਨੂੰ ਜੇ ਕਿਲੋ ਡਰਾਈ ਫਰੂਟ ਆ ਤਾਂ 9 ਕਿਲੋ ਪਾਣੀ ਹੋਵੇ ਤੇ ਉਹ ਘੱਟੋ ਘੱਟ ਵੀ 300 ਜਾਂ 500 ml ਪੀਵੇ ਬੰਦਾ ਜੀ। ਜੇ ਇਕੱਲੇ ਕਈ ਘਰੇ ਇਕੱਲੇ ਮੁੰਡੇ ਘਰੇ ਰਗੜ ਕੇ ਪੀ ਜਾਂਦੇ ਆ ਡੇਲੀ ਬੇਸ ਜੀ, ਉਹਦੇ ਨਾਲ ਬਿਮਾਰੀਆਂ ਵੀ ਲੱਗਦੀਆਂ ਜੀ।
ਜ਼ਿਆਦਾ ਪੀਣ?
ਹਾਂ, ਜ਼ਿਆਦਾ ਪੀਣ ਦੇ ਨਾਲ ਬਿਮਾਰੀਆਂ ਵੀ ਆਉਂਦੀਆਂ ਜੀ। ਕਿਉਂ ਇਹ ਗਰਮੈਸ਼ ਵੀ ਹੋ ਜਾਂਦੀ ਹੈ, ਕਿਉਂ ਉਹ ਭਿਉਂ ਕੇ ਨਹੀਂ ਰੱਖਦੇ, ਉਹ ਸਿੱਧੇ ਡਰਾਈ ਫਰੂਟ ਰਗੜ ਕੇ ਪੀਣਗੇ ਤਾਂ ਉਹਨਾਂ ਨੂੰ ਜਿਵੇਂ ਬਵਾਸੀਰ ਦੀ ਸ਼ਿਕਾਇਤ ਆ, ਮੂੰਹ ਪੱਕਣ ਦੀ ਸ਼ਿਕਾਇਤ ਆ, ਉਹ ਵੀ ਆਉਂਦੀਆਂ ਜੀ।
ਉਹ ਵੀ ਆਉਂਦੀ।
ਹਾਂਜੀ।
ਇਹਦੇ ਮਤਲਬ ਬਈ ਆਪਾਂ ਗੱਲ ਕਰੀਏ ਹੁਣ ਕੰਮ ਦੇ ਤੌਰ ਤੇ, ਚਲੋ ਇਹ ਚੀਜ਼ ਵਧੀਆ ਹੈ, ਤੁਸੀਂ ਕੰਮ ਕਰ ਲਿਆ, ਲੋਕਾਂ ਦੇ ਵੱਲੋਂ ਰਿਸਪੌਂਸ ਕਿਵੇਂ, ਕਿੰਨੇ ਕੁ ਲੋਕ ਆ ਜਿਹੜੇ ਇੱਥੇ ਆ ਕੇ ਪੀਂਦੇ ਆ?
ਜਿਵੇਂ ਪਿਛਲੇ 10 ਦਿਨਾਂ ਦਾ ਰਿਸਪੌਂਸ ਵਧੀਆ ਜੀ। ਸਾਡੇ ਕੋਲ ਲੋਕੀ ਆ ਰਹੇ ਆ, ਜਿੰਨਾ ਕੁ ਪਤਾ ਲੱਗਦਾ ਉਹ ਸਾਨੂੰ ਸਲਾਹ ਕੇ ਜਾਂਦੇ ਆ ਜੀ, ਸ਼ਾਬਾਸ਼ ਦੇ ਕੇ ਜਾਂਦੇ ਵੀ ਠੀਕ ਆ, ਤੁਸੀਂ ਬਚੇ ਹੋਏ ਆ, ਸਾਡੇ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾਓ, ਇੱਧਰਲੇ ਪਾਸੇ ਲਾਓ ਜੀ। ਹਾਂਜੀ।
ਇਹ ਬਾਈ ਕੋਈ ਐਵਰੇਜ ਕੱਢੀ ਹੈ ਕਮਾਈ ਤੇ ਸਾਨੂੰ ਵੀ ਕਿੰਨੀ ਕਮਾਈ ਕਰ ਲੈਂਦੇ ਤੁਸੀਂ?
ਹਜੇ ਤਾਂ ਜੀ ਅਸੀਂ 7-800 ਰੁਪਿਆ ਬਣਾਉਂਦੇ ਆ ਜੀ ਡੇਲੀ ਦਾ।
ਠੀਕ ਹੈ।
ਤੇ ਬਾਕੀ ਪਰਮਾਤਮਾ ਕਿਰਪਾ ਕਰੂਗਾ ਜੀ। ਜਦੋਂ ਦੁਬਾਰਾ ਇੰਟਰਵਿਊ ਕਰਾਂਗੇ ਕਦੇ ਹੋਰ ਆਪਾਂ ਇੱਕ ਦੋ ਖੋਲ ਕੇ ਜੀ, ਫੇਰ ਤੁਹਾਨੂੰ ਦੱਸਾਂਗੇ ਜੀ। ਹਾਂਜੀ।
ਠੀਕ ਹੈ। ਇਦੋਂ ਅੱਗੇ ਹੁਣ ਬਾਈ ਆ ਪੇਸਟ ਬਣ ਗਿਆ ਸਾਰਾ, ਇਦੋਂ ਬਾਅਦ ਕੀ ਹੋਊਗਾ?
ਇਹ ਤੋਂ ਬਾਅਦ ਆਪਾਂ ਜੀ ਮਲਮਲ ਦੇ ਕੱਪੜੇ 'ਚ ਛਾਣਾਂਗੇ ਜੀ। ਹਾਂਜੀ।
ਬਾਈ ਇਹਦੇ ਵਿੱਚ ਮਤਲਬ ਮਿੱਠੇ ਦੇ ਤੌਰ ਤੇ ਕੀ ਪਾਉਂਦੇ ਹੋ?
ਮਿੱਠੇ ਦੇ ਤੌਰ ਤੇ ਅਸੀਂ ਇਹ 'ਚ ਬਾਈ ਜੀ ਸ਼ੱਕਰ ਵਰਤਦੇ ਹਾਂ ਜੀ। ਸ਼ੱਕਰ ਠੰਡੀ ਹੁੰਦੀ ਹੈ ਜੀ, ਉਹ ਵੀ ਨਹੀਂ, ਖੰਡ ਨਹੀਂ ਪਾਉਂਦੇ ਜੀ, ਅਸੀਂ ਸ਼ੱਕਰ ਹੀ ਵਰਤਦੇ ਹਾਂ ਦੇਸੀ ਲਿਆ ਕੇ ਜੀ।
ਪਾਉਂਦੇ?
ਆਪਣੇ ਘਲਾੜਾ ਲੱਗਾ ਹੋਇਆ ਜੀ ਆ ਰੂੜੀਕਪੂਰਾ ਰੋਡ ਤੇ, ਉੱਥੋਂ ਲੈ ਕੇ ਆਉਂਦੇ ਹਾਂ ਸ਼ੱਕਰ ਜੀ।
ਠੀਕ ਹੈ।
ਹਾਂਜੀ।
ਇਹ ਬਈ ਮਤਲਬ ਕਿੰਨਾ ਸਮਾਨ ਪਾਇਆ ਤੇ ਇਹਦੇ ਵਿੱਚੋਂ ਕਿੰਨੇ ਬਣੂਗਾ ਹੁਣ ਇਹ?
ਇਹ 'ਚ ਆਪਾਂ ਜੀ ਤਕਰੀਬਨ ਪਾਈਆ ਸਮਾਨ ਪਾਇਆ ਜੀ, ਚੌਥਾ ਹਿੱਸਾ, ਤੇ ਇਹ ਚੋਂ 3 ਕਿਲੋ ਤਿਆਰ ਹੋ ਜਾਏਗਾ ਜੀ।
3 ਕਿਲੋ?
ਹਾਂਜੀ।
ਠੀਕ ਹੈ ਬਾਈ।
ਹਾਂਜੀ।
ਹੋਰ ਬਾਈ ਮਤਲਬ ਆਖਰ ਦੇ ਵਿੱਚ ਨੌਜਵਾਨਾਂ ਨੂੰ ਕੀ ਸੇਧ ਦੇਣ ਵੀ ਕਿਉਂ ਇਹ ਛਕਣ, ਕਿਉਂ ਪੀਣ?
ਬਾਈ ਜੀ ਉਹਨਾਂ ਨੂੰ ਇਹੀ ਸੁਨੇਹਾ ਵੀ ਜਿਹੜੇ ਪ੍ਰੋਟੀਨ ਆ, ਜਿਹੜੇ ਡੱਬਾ ਬੰਦ ਉਹ ਛਕਦੇ ਆ, ਉਹਨਾਂ ਨੂੰ ਦੂਰ ਕਰਨ ਤੇ ਇਹਦੇ ਨੇੜੇ ਆਉਣ ਜੀ ਆਪਣੇ, ਜਿਹੜੇ ਇਹ ਘਰੇ ਬਣਾ ਕੇ ਪੀਣ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਜੀ।